ਜਦੋਂ ਪੰਜਾਬ ਦੀ ਧਰਤੀ ਪਿਆਸੀ ਸੀ, ਯਾਦ ਹੋਵੇਗਾ ਅਪ੍ਰੈਲ ਦਾ ਮਹੀਨਾ, ਕਿ ਕਿਸ ਕਦਰ ਕੇਂਦਰ ਨੇ, ਹਰਿਆਣਾ ਦੀ ਬੀਜੇਪੀ ਸਰਕਾਰ ਨੇ, ਬੀਬੀਐਮਬੀ ਨੇ ਕਿੱਡੀ ਵੱਡੀ ਸਾਜ਼ਿਸ਼ ਘੜੀ ਸੀ ਪੰਜਾਬ ਦਾ ਪਾਣੀ ਖੋਹਣ ਦੀ, ਪੰਜਾਬ ਦਾ ਪਾਣੀ ਲੁੱਟਣ ਦੀ। ਤੇ ਅੱਜ ਜਦੋਂ ਹੜ੍ਹ ਆਏ ਹੋਏ ਨੇ ਔਰ ਕੁਦਰਤੀ ਕਰੋਪੀ ਨਾਲ ਪੂਰੇ ਪੰਜਾਬ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ, ਪੰਜਾਬ ਤਬਾਹ ਹੋ ਰਿਹਾ ਹੈ, ਤਾਂ ਉਸ ਵਕਤ ਪੰਜਾਬ ਨੂੰ ਇਕੱਲਿਆਂ ਛੱਡਤਾ। ਪੰਜਾਬ ਸਰਕਾਰ ਨੇ ਇੱਕ ਚਿੱਠੀ ਲਿਖੀ ਹਰਿਆਣੇ ਨੂੰ ਕਿ ਭਾਖੜਾ ਨਹਿਰ ਤੋਂ ਆਪਣੇ ਹਿੱਸੇ ਤੋਂ ਪਾਣੀ ਜ਼ਿਆਦਾ ਲੈ ਲਵੋ। ਹਰਿਆਣੇ ਦਾ ਜਵਾਬ ਪਤਾ ਕੀ ਆਇਆ? ਕਿ ਜਿਹੜਾ ਸਾਡਾ ਐਕਚੁਅਲੀ ਕੋਟਾ ਹੈਗਾ, ਉਸ ਤੋਂ ਵੀ ਸਾਨੂੰ ਘੱਟ ਜਾਣੀ ਕਿ ਪਾਣੀ ਦਿਓ। ਸੋ ਕੀ ਮਤਲਬ ਕਿ ਜਦੋਂ ਪਾਣੀ ਦੀ ਜ਼ਰੂਰਤ ਆ, ਜਦੋਂ ਪੰਜਾਬ ਦੀ ਧਰਤੀ ਪਿਆਸੀ ਹੈ, ਉਦੋਂ ਤੇ ਤੁਸੀਂ ਇਹ ਸਾਜ਼ਿਸ਼ਾਂ ਕਰੋਗੇ ਪੰਜਾਬ ਦਾ ਪਾਣੀ ਕਿਵੇਂ ਖੋਹਣਾ ਹੈਗਾ, ਜਦ ਕਿ ਆਪਣੇ ਹਿੱਸੇ ਤੋਂ ਕਿਤੇ ਵੱਧ ਪਹਿਲਾਂ ਹੀ ਤੁਸੀਂ ਵਰਤੀ ਬੈਠੇ ਸੀ। ਤੇ ਹੜ੍ਹਾਂ ਦੇ ਵਿੱਚ ਤਬਾਹੀ ਵਾਸਤੇ ਸਿਰਫ ਪੰਜਾਬ ਆ। 2 ਦਿਨ ਪਹਿਲਾਂ ਹੀ ਹਰਿਆਣਾ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਸੀ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਸੀ ਉਹਨਾਂ ਨੇ, ਜੇ ਕਿਸੇ ਮਦਦ ਦੀ ਲੋੜ ਆ ਤੇ ਹਰਿਆਣਾ ਸਰਕਾਰ ਉਹਨਾਂ ਦੀ ਮਦਦ ਕਰੇਗੀ। ਇਹ ਮਦਦ ਹੈ? ਇਹ ਜੁਮਲੇਬਾਜ਼ੀ ਨਹੀਂ ਤੇ ਹੋਰ ਕੀ ਹੈਗਾ? ਇੱਕ ਸਾਜ਼ਿਸ਼ ਨਹੀਂ ਹੈ ਕਿ ਅੱਜ ਜਦੋਂ ਪੰਜਾਬ ਸੰਘਰਸ਼ ਕਰ ਰਿਹਾ ਹੈਗਾ ਇਹ ਕੁਦਰਤੀ ਆਫਤ ਦੇ ਨਾਲ, ਤੇ ਉਦੋਂ ਤੁਸੀਂ ਪੰਜਾਬ ਤੋਂ ਜਿਹੜਾ ਆਪਣਾ ਬਣਦਾ ਹਿੱਸਾ ਪਾਣੀ ਜਿਹੜਾ, ਉਹ ਵੀ ਨਹੀਂ ਲੈ ਰਹੇ? ਪੂਰਾ ਹਿੰਦੁਸਤਾਨ ਦੇਖ ਰਿਹਾ ਹੈ। ਪੰਜਾਬ ਦਾ ਦਰਦ ਅੱਜ ਪੂਰੇ ਹਿੰਦੁਸਤਾਨ ਦਾ ਦਰਦ ਹੈ। ਪੰਜਾਬੀ, ਪੰਜਾਬ ਦੇ ਲੋਕ, ਉਹਨਾਂ ਦੇ ਦਿਲਾਂ ਦੇ ਵਿੱਚ ਹੈ ਇਹ। ਇਹ ਧੱਕਾ ਨਹੀਂ ਚੱਲ ਸਕਦਾ, ਇਹ ਧੱਕਾ ਚੱਲਣਾ ਵੀ ਨਹੀਂ ਚਾਹੀਦਾ। ਪੰਜਾਬੀ ਤਾਂ ਇਸ ਕੰਮ ਲਈ ਜਾਣੇ ਜਾਂਦੇ ਹੈ ਕਿ ਪੂਰੀ ਦੁਨੀਆ ਦੇ ਵਿੱਚ ਕਿਤੇ ਆਫਤ ਆ ਜਾਂਦੀ ਹੈ, ਬਿਨਾਂ ਕਿਸੇ ਭੇਦ ਤੋਂ, ਬਿਨਾਂ ਕਿਸੇ ਭਾਵ ਤੋਂ ਉੱਥੇ ਜਾ ਕੇ ਸੇਵਾ ਕਰਦੇ ਆ, ਮਨੁੱਖਤਾ ਦੀ ਬਾਂਹ ਫੜਦੇ ਆ। ਔਰ ਹਰਿਆਣਾ ਬੀਜੇਪੀ ਦੀ ਜਿਹੜੀ ਸਰਕਾਰ ਹੈ, ਇਸ ਵਕਤ ਵੀ ਪੰਜਾਬ ਨਾਲ ਸਾਜ਼ਿਸ਼ ਕਰ ਰਹੀ ਹੈ। ਘੱਟੋ ਘੱਟ ਇਹੋ ਜਿਹੇ ਵਕਤ ਸਾਜ਼ਿਸ਼ ਨਹੀਂ ਚਾਹੀਦੀ। ਸੋ ਮੈਂ ਇੱਕ ਵਾਰੀ ਫੇਰ ਅਪੀਲ ਕਰਦਾ ਹਾਂ ਕਿ ਤੁਸੀਂ ਪੰਜਾਬ 'ਚ ਆ ਕੇ ਤਾਂ ਦੇਖੋ। ਰਿਪੇਰੀਅਨ ਸਟੇਟ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਅੱਜ ਰਿਪੇਰੀਅਨ ਸਟੇਟ ਜਦੋਂ ਪਾਣੀ ਦੇ ਉੱਤੇ ਉਹਨਾਂ ਦਾ ਹੱਕ ਹੈ, ਉਦੋਂ ਸਾਡਾ ਹੱਕ ਮਾਰਨ ਦੀ ਕੋਸ਼ਿਸ਼ ਕਰਦੇ ਹੋ, ਤੇ ਅੱਜ ਕਿਸ ਕਦਰ ਤਬਾਹੀ ਪਾਣੀ ਨੇ ਮਚਾਈ ਹੋਈ ਹੈ, ਤੇ ਉਦੋਂ ਤੁਸੀਂ ਨਾਲ ਖੜਨ ਨੂੰ ਵੀ ਤਿਆਰ ਨਹੀਂ ਹੈਗੇ। ਸੋ ਇਹ ਚੀਜ਼ ਜਿਹੜੀ ਹੈ, ਹਰ ਪੰਜਾਬੀ ਸੋਚ ਵੀ ਰਿਹਾ ਔਰ ਵਕਤ ਆਉਣ ਤੇ ਇਸ ਦਾ ਜਵਾਬ ਵੀ ਦੇਗਾ।